ਇੱਕ ਐਸੀ ਘਟਨਾ ਘਟੀ ਪਿੰਡ ਦੇ ਵਿੱਚ, ਛੋਟੇ ਜਿਹੇ ਬੱਚੇ ਜਾਣੀ ਕਿ ਕੁੱਤੇ ਪਿੱਛੋਂ ਲੜਾਈ ਹੁੰਦੀ ਹੁੰਦੀ ਤੇ ਵੱਡੇ ਬੰਦਿਆਂ ਦੇ ਵਿੱਚ ਗੱਲ ਪਹੁੰਚ ਗਈ। ਗੱਲ ਕੀ ਹੈ, ਇੱਕ ਬੱਚਾ ਜਾਣੀ ਕਿ ਕਤੂਰਾ ਲਿਆ ਘਰੇ ਆ ਗਿਆ ਉਹਨਾਂ ਦੇ ਪਰਿਵਾਰ ਦੇ ਘਰੇ, ਜਿਨ੍ਹਾਂ ਦਾ ਕਤੂਰਾ ਲਿਆਂਦਾ ਸੀ, ਤੇ ਉਹ ਇਹਨਾਂ ਦੇ ਘਰੇ ਆ ਗਏ। ਘਰੇ ਆ ਕੇ ਜਾਣੀ ਕਿ ਪਰਿਵਾਰ ਦੇ ਸੱਟਾਂ ਮਾਰੀਆਂ। ਅੱਜ ਪੂਰਾ ਨਗਰ ਨਿਵਾਸੀ ਸਾਰਾ ਇਕੱਠੇ, ਅਸੀਂ ਰੋਡ ਦੇ ਉੱਪਰ ਖੜੇ ਆ, ਪਿੰਡ ਜੀਵਨ ਸਿੰਘ ਵਾਲੇ ਦੇ ਵਿੱਚ ਆ। ਸਾਡੇ ਨਾਲ ਪਿੰਡ ਦੇ ਮੋਹਤਬਰ ਵਿਅਕਤੀ ਨੇ ਕੁਝ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਹਾਣੀ ਕੀ ਹੈ, ਪੂਰੀ ਕਹਾਣੀ ਤਾਂ ਇਹਨਾਂ ਤੋਂ ਸੁਣਾਂਗੇ, ਇਹਨਾਂ ਨੂੰ ਪਤਾ ਦੇ ਪਰਿਵਾਰ ਨਾਲ ਜਿਹੜੀ ਘਟਨਾ ਘਟੀ ਹੈ। ਬਾਈ ਸਤਿ ਸ੍ਰੀ ਅਕਾਲ ਜੀ। ਜਿਹੜੇ ਪਰਿਵਾਰ ਦੇ ਕਹਿੰਦੇ ਦੋ ਜੀਆਂ ਦੇ ਕਤਲ ਹੋ ਗਏ, ਉਹ ਪੂਰੀ ਕਹਾਣੀ ਕੀ ਹੈ ਜੀ?
ਉਹ ਕਹਾਣੀ ਇਹ ਹੈ ਜੀ, ਇਹ ਪਿੰਡ ਜੀਵਨ ਸਿੰਘ ਵਾਲਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਦਾ ਹੈ ਜੀ।
ਜੀ।
ਇੱਥੇ ਕੱਲ ਕੁੱਤੇ ਦੇ ਰੱਖਣ ਦੇ ਮੁਤਾਬਕ ਕੋਈ ਆਪ ਸਮੇਂ ਮਾੜਾ ਮੋਟਾ ਬੱਚਿਆਂ ਦਾ ਕੋਈ ਮਾਮੂਲੀ ਤਤਕਾਰ ਹੋ ਗਿਆ।
ਜੀ।
ਉਹਦੇ ਸਬੰਧ 'ਚ ਰਾਤ ਨੂੰ ਮਤਲਬ ਕਿ ਪਿੰਡ ਦੇ ਵਿਅਕਤੀਆਂ ਨੇ ਮਤਲਬ ਫੜੇ ਵੀ ਹੋਏ ਨੂੰ ਉਹ ਦੱਸਿਆ, ਉਹਨਾਂ ਨੇ ਆ ਕੇ ਦੋ ਬੰਦਿਆਂ ਦੀ ਮੌਕੇ ਤੇ ਮਤਲਬ ਕਿ ਮੌਤ ਹੋ ਗਈ।
ਹੂੰ ਹੂੰ
ਪਹਿਲਾਂ ਤਾਂ ਜਿਹੜਾ ਬੇਟਾ ਸੀ ਉਹਦੇ ਸੱਟਾਂ ਮਾਰੀਆਂ, ਸੱਟ ਇੰਨੀ ਮਾਰੀ ਕਿ ਮਤਲਬ ਮੌਕੇ ਤੇ ਮੌਤ ਹੋ ਗਈ, ਤਕੜੀ ਸੱਟ ਮਾਰੀ ਬੰਦਿਆਂ ਨੇ ਦੇਖਣ ਨੂੰ।
ਹੂੰ ਜੀ। ਜੀ।
ਫਿਰ ਉਹਦਾ ਬਾਪ ਸੀ, ਉਹਦੇ ਸੱਟਾਂ ਮਾਰੀਆਂ, ਉਹਦੀ ਵੀ ਮੌਕੇ ਤੇ ਮੌਤ ਹੋ ਗਈ।
ਹੂੰ ਜੀ।
ਉਸ ਤੋਂ ਬਾਅਦ ਉਹਨਾਂ ਨੇ ਮਾਤਾ ਦੇ ਘਰ 'ਚ ਬਾਂਹ ਤੇ ਸੱਟ ਵੱਜੀ ਆ, ਉਹ ਜਿਹੜੇ ਇਲਾਜ ਹਸਪੀਟਲ 'ਚ ਦਾਖਲ ਹੈ ਜੀ।
ਜੀ।
ਫਿਰ ਇੱਕ ਜਿਹੜਾ ਛੋਟਾ ਬੱਚਾ ਸੀ ਉਹਨੂੰ ਵੀ ਅੰਦਰ ਵੜ ਕੇ ਮਤਲਬ ਉਹਨਾਂ ਨੇ ਕੋਸ਼ਿਸ਼ ਕੀਤੀ ਮਾਰਨ ਦੀ।
ਹੂੰ ਹੂੰ
ਉਹ ਕੋਈ ਪਿੱਛੇ ਛੋਟਾ ਬਾਹਰ ਹੈ, ਉੱਥੋਂ ਦੀ ਨਿਕਲ ਕੇ ਖੇਤਾਂ 'ਚ ਮਤਲਬ ਕਿ ਉਹ ਬਚ ਬਚ- ਬਚਤ ਹੋ ਗਈ।
ਜੀ।
ਹਾਂ। ਤੇ
ਜਿਹੜਾ ਅ, ਨੌਜਵਾਨ ਦੇ ਸੱਟਾਂ ਮਾਰੀਆਂ, ਬਜ਼ੁਰਗ ਦੇ ਸੱਟਾਂ ਮਾਰੀਆਂ ਤੇ ਇੱਕ ਛੋਟਾ ਬੱਚਾ, ਇਹਨਾਂ ਸਾਰੇ ਪਰਿਵਾਰਾਂ ਦੀ ਉਮਰ ਕਿੰਨੀ ਕਿੰਨੀ ਕਾ?
ਉਹਦੀ ਬੱਤੀ ਸਾਲ ਦੱਸਿਆ ਜੀ ਬੇਟੇ ਦੀ ਉਮਰ, ਮੰ- ਮੰਦਰ ਸਿੰਘ ਹੈ ਨਾ ਜੀ ਨਾ? ਹਾਂ, ਮੰਦਰ ਸਿੰਘ, ਮੰਦਰ ਸਿੰਘ ਦੀ ਅਠਵੰਜਾ ਸਾਲ ਹੈ, ਬਾਪ ਹੈ, ਤੇ ਦੂਜੇ ਮੁੰਡੇ ਦੀ ਬੱਤੀ ਸਾਲ ਉਮਰ ਹੈ ਜੀ।
ਅਠਵੰਜਾ ਸਾਲ ਹੈ ਜੀ। ਹਾਂ,
ਜੀ।
ਹਾਂਜੀ।
ਇੱਕ ਇਹ ਕੋਈ ਹੋਰ ਰੰਜਿਸ਼ ਤਾਂ ਨਹੀਂ ਸੀ ਵੀ ਕੁੱਤਿਆਂ ਪਿੱਛੇ ਏਡੀ ਜਿਹੜਾ ਕੰਮ ਵੱਧ ਗਿਆ?
ਨਹੀਂ, ਹੋਰ ਇੱਥੇ ਸੀ ਸੁਣਿਆ ਨਹੀਂ ਜੀ, ਨਹੀਂ ਸੁਣਿਆ। ਹਾਂ,
ਪਹਿਲਾਂ ਇਹ ਚਿੱਟਾ ਚੁੱਟੇ ਦਾ ਨਸ਼ਾ ਕਰਦੇ ਕੁਰਦੇ ਸੀ ਨਸ਼ੇੜੀ ਬੰਦੇ ਸੀਗੇ ਜੀ।
ਹਾਂ, ਬੰਦੇ ਉਹ ਸਾਰੇ ਨਸ਼ੇੜੀ
ਪਹਿਲਾਂ ਵੀ ਜੇਲ੍ਹ ਜੂਲ ਰਹਿ ਕੇ ਆਏ ਨੇ, ਕਿਉਂਕਿ ਇੱਕ ਆਪਾਂ ਕ੍ਰਿਮੀਨਲ ਬੰਦੇ ਕਹਿ ਦਿੰਦੇ ਆ, ਉਹ ਬੰਦੇ ਸੀ ਉਹ।
ਹੂੰ ਜੀ।
ਉਹਨਾਂ ਨੇ ਜਿੰਨਾ ਕਿ ਇਹ ਪਤਾ ਸੀ ਵੀ ਇਹ ਕੰਮ ਇਹ ਕਿਸੇ ਕਰ ਸਕਣਗੇ, ਇੱਥੇ ਨਹੀਂ ਕਿਤੇ ਹੋਰ ਕਰ ਦੇਣਗੇ। ਪਿੱਛੇ ਵੀ ਪਹਿਲਾਂ ਕਰਦੇ ਕਰਦੇ ਹੀ ਆਏ ਆ ਬਾ ਇੱਥੇ ਆ ਕੇ ਤਾਂ ਘਰ ਪੱਟ ਹੀ ਦਿੱਤਾ।
ਜੀ। ਜਿਹੜੇ ਬੰਦੇ ਨੇ ਕਰਿਆ ਉਹ ਬੰਦੇ ਤੁਹਾਡੇ ਪਿੰਡ ਦੇ ਹੀ ਆ?
ਸਾਡੇ ਪਿੰਡ ਦੇ ਆ ਜੀ।
ਜੀ।
ਸਾਡੇ ਪਿੰਡ ਦੇ, ਇਸ ਦੇ ਜ਼ਿਮੀਂਦਾਰਾਂ ਦੇ ਮੁੰਡੇ ਆ।
ਉਹ ਕਿੰਨੇ ਉਹ ਉਹ ਕਿੰਨੇ ਬੰਦੇ ਸੀ ਜਿਹੜੇ ਇਹਨਾਂ ਦੇ ਘਰੇ ਜਾਣੀ ਕਿ ਵਾਰ?
ਚੰਗੇ। ਗਿਣਤੀ ਦੱਸ ਰਹੇ ਵੀ ਚਾਰ ਪੰਜ ਪੰਜ ਸੱਤ ਬੰਦੇ ਸੀਗੇ ਜੀ। ਹੁਣ ਆਪਾਂ ਕੋਲੇ ਨਹੀਂ ਸੀ ਵੈਸੇ, ਅਸੀਂ ਤਾਂ ਨਗਰ ਚੋਂ ਆ, ਮੌਕੇ ਤੇ ਨਹੀਂ ਸੀ।
ਚਾਰ ਪੰਜ। ਜੀ। ਜੀ।
ਹਾਂਜੀ।
ਜਿਹੜਾ ਮੁੰਡਾ ਅਹ, ਕਤਲ ਹੋਇਆ, ਜਿਹਦੇ ਮੁੰਡੇ ਦਾ ਡੈਥ ਹੋਈ ਹੈ ਜੀ, ਉਹ ਮੁੰਡੇ ਦੀ ਵਿਆਹ ਹੋਇਆ ਵਿਆਹ ਸ਼ਾਦੀ ਹੋਈ?
ਦਸ ਸਾਲ ਦਾ ਮੁੰਡਾ ਹੈ, ਅੱਠ ਦਸ ਸਾਲ ਦਾ ਮੁੰਡਾ ਹੈ ਉਹਦੇ।
ਜੀ।
ਹਾਂਜੀ।
ਆਮ ਤੌਰ ਤੇ ਇਹ ਜਿਹੜੇ ਤੁਹਾਡੇ ਜੱਟ ਜ਼ਿਮੀਂਦਾਰ, ਆਪਾਂ ਪੈਲੀਆਂ ਪਿੱਛੇ ਹੋਰ ਚੀਜ਼ਾਂ ਪਿੱਛੇ ਤਾਂ ਬਥੇਰੇ ਲੜਦੇ ਆਏ ਆ, ਵੀ ਚਲੋ ਕਤਲ ਵੀ ਹੋ ਜਾਂਦੇ ਆ ਹਨਾ, ਕਬਜ਼ੇ ਲੈਂਦੇ ਆਪਾਂ। ਇਹੋ ਜੀ ਗੱਲ ਤਾਂ ਤੁਸੀਂ ਕੁੱਤਿਆਂ ਪਿੱਛੇ ਤਾਂ ਪਹਿਲੀ ਵਾਰ ਸੁਣੀ ਹੋਣੀ ਇਹ ਗੱਲ।
ਪਹਿਲੀ ਵਾਰ ਸੁਣੀ ਜੀ, ਪਹਿਲੀ ਵਾਰ। ਸਾਡੇ ਇਲਾਕੇ ਦੇ ਪੂਰੇ ਇਲਾਕੇ ਦੇ ਵਿੱਚ ਮਤਲਬ ਕਿ ਤਰਸੱਲੀ ਇਹ ਮੱਚੀ ਹੋਈ ਹੈ ਵੀ ਕੁੱਤੇ ਪਿੱਛੇ ਐਡਾ ਵੱਡਾ ਕੰਮ ਪਹਿਲੀ ਵਾਰ, ਤੇ ਬਹੁਤ ਮਤਲਬ ਕਿ ਅਨਰਥ ਹੋਇਆ ਇਸ ਚੀਜ਼ ਦਾ।
ਵੀ ਇਹ ਹੋਣਾ ਨਹੀਂ ਚਾਹੀਦਾ ਸੀ।
ਹੂੰ
ਵੀ ਲੜਾਈਆਂ ਪੜਾਈਆਂ ਚਲੋ ਹੋ ਜਾਂਦੀਆਂ, ਆਪਾਂ ਮੰਨ ਲੈਂਦੇ ਹਾਂ, ਅੱਗੇ ਵੀ ਹੋ ਜਾਂਦੀਆਂ, ਪਰ ਇਸ ਚੀਜ਼ ਵਿੱਚ ਤੇ ਅਸੀਂ ਪਹਿਲੀ ਸਾਲ, ਮੇਰੀ ਵੀ ਪਚਵੰਜਾ ਸਾਲ ਦੀ ਉਮਰ ਹੈ, ਪਹਿਲੀ ਵਾਰ ਸੁਣੀ ਹੈ।
ਹੋ ਜਾਂਦੀਆਂ।
ਸਾਰੇ ਬੰਦੇ ਹੋਰ ਵੀ ਖੜੇ ਨੇ ਕੋਲੇ, ਸਾਰੇ
ਹੂੰ
ਪਹਿਲੀ ਵਾਰੀ ਹੋਈ।
ਲੋਕ ਇਹ ਗੱਲਾਂ ਕਰਦੇ ਨੇ। ਹੁਣ ਅਸੀਂ ਆ ਦੂਜੇ ਨਾਲ ਦੇ ਪਿੰਡ ਤੋਂ ਆਏ ਆਂਗੇ, ਮੇਰੀ ਮੇਰੇ ਪਿੰਡ ਵਿਆਹ ਸੀ ਮੁੰਡਾ ਉਹ ਵੀ, ਸਾਰੇ ਮੇਰੇ ਪਿੰਡ ਤੋਂ ਆ ਸਾਰੀ ਸੰਗਤ ਬਹੁਤ ਆਈ ਹੋਈ ਆ ਉੱਥੋਂ, ਇਲਾਕੇ ਦੇ ਵਿੱਚੋਂ ਬੰਦੇ ਆਏ ਹੋਏ ਨੇ ਇੱਥੇ ਇਸ ਦੁੱਖ ਦੀ ਘੜੀ ਦੇ ਵਿੱਚ।
ਜੀ ਜੀ ਜੀ।
ਹਾਂਜੀ
ਇੱਕ ਐਂ ਦੱਸੋ, ਜਿਹੜਾ ਉਹ ਮ, ਪਰਿਵਾਰ ਇਹਨਾਂ ਦੇ ਘਰੇ ਆਇਆ ਵਾਰ ਕਰਕੇ ਗਿਆ, ਜਿਹੜਾ ਉਹ ਕਤੂਰਾ ਸੀ ਕੋਈ ਛੋਟਾ ਮੋਟਾ, ਕਿੱਡਾ ਕਤੂਰਾ ਸੀ ਦੱਸ?
ਹਾਂਜੀ, ਉਹ ਛੋਟਾ ਹੀ ਆ ਜੀ, ਅੰਦਰ ਹੈਗਾ ਉਹ ਵੀ। ਹਾਂ, ਛੋਟਾ ਹੀ ਆ ਜੀ।
ਜੀ।
ਹਾਂ, ਨਹੀਂ, ਆਮ ਦੇਸੀ ਜਾਂ ਫੋਟੋ ਤਾਂ ਦਿਖਾਈ ਆ ਉਹਦੀ ਕੋਈ।
ਕੋਈ ਨਸਲ ਦਾ ਤੇ ਆਮ ਦੇਸੀ ਆ ਕੋਈ?
ਇੱਥੇ ਫਿਰਦਾ ਸੀ, ਇੱਥੇ ਹੀ
ਹਾਂਜੀ ਹਾਂ,
ਨਹੀਂ, ਉਹ ਕਿੱਥੋਂ ਇਹਨਾਂ ਦਾ ਕੋਈ ਬੱਚਾ ਲੈ ਆਇਆ ਚੱਕ ਕੇ?
ਫਿਰਦਾ।
ਕੋਈ ਬੱਚਾ ਇੰਨੇ ਇਹ ਕਹਿੰਦੇ ਅਸੀਂ ਰੱਖਣਾ, ਉਹਨਾਂ ਦਾ ਕਹਿੰਦਾ ਵੀ ਅਸੀਂ ਰੱਖਣਾ, ਬਸ ਇਸੇ ਗੱਲ ਪਿੱਛੇ ਕੋਈ ਮਾੜਾ ਮੋਟਾ।
ਹੂੰ ਨਹੀਂ, ਉਹ ਕੁੱਤਾ ਉਹਨਾਂ ਕੋਲੇ ਸੀ ਪਹਿਲਾਂ?
ਨਹੀਂ, ਇਹ ਨਹੀਂ ਜੀ ਪਤਾ ਵੀ ਇਹਨਾਂ ਕੋਲੇ ਸੀ ਜਾਂ ਉਹਨਾਂ ਕੋਲੇ ਸੀ, ਵੀ ਅਵਾਰਾ ਕੁੱਤਾ ਹੀ ਦੱਸਦੇ ਨੇ ਉਹ, ਕੋਈ ਐਡਾ ਕੋਈ ਹੈ ਨਹੀਂ।
ਹੂੰ ਵਾਰਾ ਕੁੱਤਾ ਜੀ।
ਹਾਂ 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 ਹਾਂ
ਜੀ
ਬਿਲਕੁਲ, ਜਿਹੜਾ ਉਹਨਾਂ ਦੇ ਪਹਿਲਾਂ ਉਹਨਾਂ ਦੇ ਆਪਸ 'ਚ ਕੋਈ ਸਬੰਧ ਸੀ, ਯਾਰੀ ਦੋਸਤੀ ਸੀ ਕਿ ਜਦੋਂ ਕੁੱਤਾ ਲੈ ਕੇ ਆਂਦਾ ਸੀਗਾ
ਨਹੀਂ ਸਹੀ।
ਇਹ ਬੰਦੇ ਕੋਟ ਸ਼ਮੀਰ ਦੇ ਜੀ ਸਾਰੇ, ਇਹ ਬੰਦਾ ਇੱਥੋਂ ਦਾ।
ਸਤਿ ਸੰਗਤ ਜੀ, ਪਤਾ ਕੀ ਸੀਗਾ, ਇਹ ਸਾਰੇ ਕਿਤੇ ਠੇਕੇ ਠੂਕੇ ਤੇ ਰੋਜ਼ ਹੀ ਇਕੱਠੇ ਹੁੰਦੇ ਸੀ। ਤਾਂ ਮੁੰਡਾ ਸ਼ਰੀਫ ਸੀਗਾ,
ਜੀ?
ਜੀ।
ਇਹਨੇ ਕਿਸੇ ਹੋਰ ਬੰਦੇ ਤੋਂ, ਥਰਡ ਬੰਦੇ ਤੋਂ ਲਿਆ ਸੀਗਾ ਕੁੱਤਾ।
ਹੂੰ ਹੂੰ
ਉਹ ਕਹਿੰਦਾ ਸੀ ਵੀ ਤੁਸੀਂ, ਮੈਂ ਕੁੱਤਾ ਉਹਦੇ ਪੁੱਛੇ ਤੋਂ ਬਿਨਾਂ ਨਹੀਂ ਦਿੰਦਾ।
ਹੂੰ ਹੂੰ
ਗੱਲ ਸੁਣਨ ਚ ਜੋ ਆਈ ਹੈ, ਉਹ ਬਸ ਕਹਿੰਦੇ ਅਸੀਂ ਲੈ ਕੇ ਜਾਵਾਂਗੇ, ਬਸ ਉਹ ਧੱਕੇ ਨਾਲ ਜਾ ਕੇ ਬਸ
ਹੂੰ ਕੁੱਤਾ ਫਿਰ ਇੱਕ ਕਾਲ ਬਣ ਕੇ ਆ ਗਿਆ ਨਾ, ਤਾਂ ਕਾਲ ਹੀ ਸੀ।
ਕਾਲ, ਕੁੱਤਾ ਕਾਲ ਬਣ ਗਿਆ। ਕੁੱਤਾ ਇਹਨਾਂ ਦੇ ਘਰ ਦਾ ਇੱਕ ਕਾਲ ਬਣ ਕੇ ਆ ਗਿਆ ਕਤੂਰਾ, ਬਸ ਇਹ ਲਾ ਲਓ।
ਹੂੰ ਇੱਕ ਕੁੱਤੇ ਨੇ ਜਾਣੀ ਕਿ ਦੋ ਘਰ ਪੱਟਤੇ।
ਦੋ ਘਰ ਪੱਟਦੇ, ਦੋ ਕੇ ਕਈ ਪੱਟੇ ਗਏ,
ਹੂੰ
ਹੂੰ
ਤਿੰਨ ਚਾਰ ਤਾਂ ਹੋਰ ਫੜੀ ਲਏ ਜਿਹੜਿਆਂ ਤੇ ਮੁਕੱਦਮਾ ਪ- ਪੈਣਾ ਹੀ ਪੈਣਾ, ਨਿਕਲਣ ਦਾ ਮਤਲਬ ਹੀ ਨਹੀਂ।
ਜੀ, ਜਿਹੜੇ ਨਾਲ ਆਏ ਹੋਣਗੇ।
ਵੀਹ ਤੀਹ ਸਾਲ ਦੀ ਤਾਂ ਤਸੱਲੀ ਰਹੀ। ਨਾਲ ਜਿਹੜੇ ਵਿੱਚ ਮਾਰਨ ਦੇ ਜੀ ਚਾਰ ਪੰਜ ਜਣੇ ਆ।
ਜੀ।
ਹਾਂਜੀ,
ਕੀ ਲੱਗਦਾ ਵੀ ਉਹ ਕੁੱਤੇ ਨੂੰ ਲੈਣ ਆਏ ਸੀ ਜਾਂ ਮਾਰਦੀ ਅਹ, ਮਨਸਾ ਦੇ ਵਿੱਚ ਆਏ ਸੀ?
ਪਤਾ ਜਿਹੜਾ ਬੰਦਾ
ਉਹ ਜੀ ਕਤੂਰਾ ਨਾ ਛੋਟਾ ਜਿਹਾ ਸੀ, ਗੱਦੀ ਚਿੱਟਾ ਕੁੱਤਾ ਜਿਹਾ, ਉਹ ਕਿਸੇ ਨੇ ਇਹਨਾਂ ਨੂੰ ਦੇਤਾ।
ਦੇਖੀ ਮਾੜਾ ਪਿੱਛੇ ਦੇਖੀ। ਹੂੰ
ਉਹ ਕਹਿੰਦੇ ਸਾਡਾ ਕਤੂਰਾ ਹੈ।
ਹੂੰ
ਉਹ ਕਹਿੰਦਾ ਵੀ ਤੂੰ ਫਲਾਣੇ ਬੰਦੇ ਨੂੰ ਲਿਆ ਜੀ ਤੋਂ ਅਸੀਂ ਲਿਆਂਦਾ ਤੇ ਤੈਨੂੰ ਅਸੀਂ ਵਾਪਸ ਕਰ ਦਿਆਂਗੇ।
ਹੂੰ ਹੂੰ
ਉਹ ਕਹਿੰਦਾ ਅਸੀਂ ਤਾਂ ਲਿਜਾਵਾਂਗੇ ਧੱਕੇ ਨਾਲ।
ਹੂੰ ਜੀ।
ਇੱਥੋਂ ਗੱਲ ਨਹੀਂ ਵਧੀ ਹੈ। ਹਾਂ
ਇਹ ਕਿੱਡੀ ਗੱਲ ਸੀ? ਇਹ ਤਾਂ ਜੇ ਤੜਕੇ ਚਾਰ ਬੰਦੇ ਬੁਲਾ ਕੇ ਵੀ ਆਪਾਂ ਪੰਚਾਇਤ ਵਿੱਚ ਵੀ ਗੱਲ ਕਰ ਸਕਦੇ ਸੀ।
ਹਾਂ ਹਾਂ ਹਾਂਜੀ ਹਾਂ ਹਾਂ ਉਹ ਗੱਦੀ ਜਿਹਾ ਕੁੱਤਾ ਚਿੱਟਾ ਜਿਹਾ ਛੋਟਾ ਜਿਹਾ ਚਿੱਟਾ ਜਿਹਾ ਗੱਦੀ, ਉਹਦੇ ਪਿੱਛੇ ਆ ਕੰਮ ਇੰਨਾ ਵਧਿਆ ਇਹਨਾਂ ਦਾ
ਉਹਦਾ ਕੁੱਤਾ ਜੀ ਜੀ। ਹੂੰ
ਕੋਈ ਆਪਸ 'ਚ ਇਹਨਾਂ ਦੀ ਕੋਈ ਰੰਜਿਸ਼ ਕੋਈ ਨਹੀਂ ਸੀਗੀ ਉਦਾਂ ਦੀ?
ਜੀ। ਇਹ
ਕੋਈ ਨਹੀਂ ਸੀ, ਮਤਲਬ ਹੀ ਨਹੀਂ ਸੀ ਜੀ।
ਉਹ ਹੁਣ ਪ੍ਰਸ਼ਾਸਨ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਜੀ ਮੈਂ ਤਾਂ ਬਾਹਰ ਗਿਆ ਸੀ, ਮੈਂ ਅੱਜ ਹੀ ਤੜਕੇ ਆਇਆ, ਮੈਨੂੰ ਸਾਰੀ ਗੱਲ ਦਾ ਪਤਾ ਨਹੀਂ।
ਹੂੰ
ਮੈਂ ਸ਼ਨੀਚਰਵਾਰ ਦਾ ਬਾਹਰ ਗਿਆ ਸੀਗਾ।
ਪ੍ਰਸ਼ਾਸਨ ਤਾਂ ਇਹ ਕਹਿ ਰਿਹਾ ਜੀ ਵੀ ਅਸੀਂ ਫੁੱਲ ਕਾਰਵਾਈ ਕਰਾਂਗੇ ਜਿੰਨੀ ਵੀ ਹੋਈ, ਜੇ ਪ੍ਰਾਈਵੇਟ ਬੰਦਾ ਗਵਾਹੀ ਮੁੱਕਰਦਾ, ਅਸੀਂ ਸਰਕਾਰ ਵੱਲੋਂ ਕੋਈ ਕਮੀ ਨਹੀਂ ਛੱਡਦੇ।
ਹੂੰ ਹੂੰ ਜੀ।
ਸਰਕਾਰ ਨੇ ਸਾਨੂੰ ਇਹ ਪਤਾ ਲੱਗਿਆ ਮੈਨੂੰ।
ਇੱਕ ਅ, ਜਿਹੜੀ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਸ ਸਰਕਾਰ ਦੇ ਵਿੱਚ ਜਾਣੀ ਕਿ ਜਿਹੜੀ ਪੰਜਾਬ ਦੀ ਕਾਨੂੰਨ ਅਵਸਥਾ ਹੈ ਉਹ ਕਿਤੇ ਨਾ ਕਿਤੇ ਡਾਮਾਡੋਲ ਹੈ। ਜੇ ਤੁਸੀਂ ਦਿਨੋਂ ਦਿਨ ਗੱਲ ਕਰੀਏ, ਗਿਣਤੀ ਹੈ ਜਿਹੜੀ ਕਾਤਲਾਂ ਦੀ ਗਿਣਤੀ ਹੈ ਦਿਨ ਦਿਨ ਵੱਧਦੀ ਜਾ ਰਹੀ ਹੈ। ਕੀ ਇਹ ਪਿਛਲੀਆਂ ਸਰਕਾਰਾਂ 'ਚ ਵੀ ਸੀਗਾ? ਕਾਂਗਰਸ ਵੀ ਰਾਜ ਕਰ ਗਈ, ਅਕਾਲੀ ਵੀ ਰਾਜ ਕਰ ਗਏ, ਉਦੋਂ ਵੀ ਇਹੋ ਜਿਹਾ ਕੁਝ ਹੁੰਦਾ ਸੀ ਇਦਾਂ?
ਨਹੀਂ ਜੀ, ਇਹ ਦੇਖੋ, ਇਹ ਤਾਂ ਜੀ ਪਹਿਲਾਂ ਬਹੁਤ ਚਿਰ ਤੋਂ ਹੋਇਆ, ਚਿਰ ਤੋਂ ਤੁਸੀਂ ਵੀ ਸਿਆਣੇ, ਹੁੰਦਾ ਆਉਂਦਾ ਹੈ।
ਹੂੰ ਹੂੰ
ਕਿਸੇ ਸਰਕਾਰ ਦੇ ਵਿੱਚ ਵੱਧ ਹੋ ਗਿਆ, ਕੋਈ ਆਪੋਜੀਟ ਸਰਕਾਰ ਆ ਗਈ, ਦੂਜੀ ਸਰਕਾਰ ਨੇ ਇਸ਼ਾਰਾ ਕਰਤਾ ਵੀ ਇਹਨਾਂ ਨੂੰ ਖੇੜੋ, ਇਹੋ ਜਿਹੀਆਂ ਗੱਲਾਂ ਨਾ।
ਹੂੰ
ਬਾਕੀ ਮੈਂ ਇਹ ਕਹਿਣਾ ਚਾਹੂੰਗਾ ਵੀ ਇੱਥੇ ਸਾਰੇ ਭਰਾ ਖੜੇ ਨਾ, ਵੀ ਸਰਕਾਰ ਕਿੰਨੇ ਕੁ ਲੋਕਾਂ ਨੂੰ ਸੁਰੱਖਿਆ ਦੇ ਸਕਦੀ ਹੈ? ਨਹੀਂ ਦੇ ਸਕਦੀ, ਨਹੀਂ ਦੇ ਸਕਦੀ।
ਹੂੰ ਜੀ।
ਵੀ ਕੁਛ ਨਾ ਕੁਛ ਲੋਕ ਆਪਣੀ ਸੁਰੱਖਿਆ ਤੇ ਆਪ ਵੀ ਉਤਰਨ।
ਹੂੰ ਹੂੰ ਜੀ।
ਅੱਗੇ ਮੇਰੇ ਪਿੰਡ ਦੇ ਵਿੱਚ, ਮੇਰਾ ਪਿੰਡ ਇੱਥੇ ਕੋਲੇ ਆ, ਮੇਰੇ ਪਿੰਡ ਦੇ ਵਿੱਚ ਮੇਰੇ ਪਾਸੇ ਦੇ ਗਵਾੜ ਦੇ ਕਹਿ ਲਓ ਪੰਜ ਮੋਘੇ ਸੀ।
ਹੂੰ ਹੂੰ
ਇੱਕ ਉਦਾਹਰਨ ਦੇ ਰਿਹਾ ਤੁਹਾਨੂੰ। ਅਸੀਂ ਅੱਗੇ ਪਾਣੀ ਲਾਉਂਦੇ, ਦੋ ਬੰਦੇ ਇੱਕ ਮੋਘੇ ਤੇ ਹੁੰਦੇ, ਦਸ ਬੰਦੇ ਹੋ ਗਏ ਖੇਤ,
ਹੂੰ
ਦਸ ਬੰਦੇ ਖੇਤ ਹੋ ਗਏ, ਦਸ ਬੰਦੇ ਪਾਣੀ ਵਢਾ ਕੇ ਆ ਰਹੇ ਨੇ, ਰਾਹ 'ਚ ਵੀਹ ਹੋ ਗਏ, ਦਸ ਪਾਣੀ ਵੱਢਣ ਵਾਸਤੇ ਜਾ ਰਹੇ ਨੇ, ਤੀਹ ਬੰਦੇ ਹੋ ਗਏ।
ਜੀ। ਜੀ ਜੀ। ਜੀ।
ਤੀਹ ਬੰਦਿਆਂ ਦੇ ਮੰਨ ਕੇ ਚਲੋ ਵੀ ਦਸ ਘਰ ਹੋ ਗਏ,
ਹੂੰ
ਉਹ ਦਸੇ ਪੰਦਰਾਂ ਘਰ ਪੰਜ ਦਾ ਬਾਹਰ ਖੋਲਣ ਨੂੰ ਤਿਆਰ ਹੈ, ਬੁੜੀਆਂ ਵੀ ਸਾਡੇ ਬੰਦੇ ਆਉਣਗੇ, ਪੰਜ ਜਾਣ ਨੂੰ ਤਿਆਰ ਹੈ, ਉਹ ਵੀ ਵਿੜਕ ਚ ਹੈ ਜੇ, ਪੰਜ ਖੇਤ ਆਉਣ ਵਾਲਿਆਂ ਦੀ ਉਡੀਕ ਚ ਹੈ। ਵੀ ਇਸ ਕਰਕੇ ਸਾਡਾ ਸਿਸਟਮ ਹੁਣ ਕੀ ਹੋ ਗਿਆ, ਅਸੀਂ ਪੰਜ ਵਜੇ ਕੁੰਡੀ ਲਾ ਦਿੰਦੇ ਆ ਜਾਂ ਛੇ ਵਜੇ ਕਹਿ ਲਓ, ਸਾਰੇ ਅਸੀਂ ਬਾਹਰ ਕੋਈ ਨਹੀਂ ਦਿੰਦੇ, ਸਾਰਾ ਬਾਜ਼ਾਰ ਖੁੱਲ੍ਹਾ ਹੈ ਜੀ, ਕੁਛ ਹੋ ਨਾ ਵੀਰੇ ਹਰ ਪਿੰਡ ਦੇ ਵਿੱਚ।
ਹੂੰ ਜੀ ਜੀ।
ਵੀ ਸਾਨੂੰ ਆਪ ਦੀ ਰਾਖੀ ਆਪ ਨੂੰ, ਸਾਡੇ ਖੇਤਾਂ 'ਚ ਮੋਟਰਾਂ ਹੁਣ, ਮੋਟਰਾਂ ਦੇ ਉੱਤੇ ਜੇ ਅਸੀਂ ਪੰਜ ਬੰਦੇ ਜਾਈਏ ਰਲ ਕੇ ਜਾਂ ਦਸ ਬੰਦੇ ਜਾਈਏ, ਵੀਹ ਮੋਟਰਾਂ ਵਾਲੇ ਤੀਹ ਮੋਟਰਾਂ ਵਾਲੇ ਬਾਰੀ ਨਾਲ ਜਾਈਏ ਤੇ ਅਸੀਂ ਜਾ ਸਕਦੇ ਹਾਂ,
ਜਾ ਸਕਦੇ ਹਾਂ। ਸਹੀ ਹੈ। ਇੱਕ ਜਿਹੜੇ ਘਟਨਾ ਘਟੀ ਹੈ ਪਰਿਵਾਰ ਦੇ ਨਾਲ, ਪਰਿਵਾਰ ਦੇ ਵਿੱਚ ਇਹ ਮੁੰਡੇ ਦੀ ਜਿਹੜੀ ਮੌਤ ਹੋਈ ਹੈ, ਇਹ ਇਕੱਲਾ ਹੀ ਸੀ ਜਾਂ ਕਿੰਨੇ ਭੈਣ ਭਰਾ ਇਹ?
ਹੂੰ ਇਹ ਇਕੱਲਾ ਮੁੰਡਾ ਦੱਸਦੇ ਜੀ, ਇਕੱਲਾ ਹੀ।
ਕੱਲੇ ਹੀ ਹੈ
ਹਾਂ ਹਾਂ ਹਾਂਜੀ ਹਾਂਜੀ
ਇਕੱਲਾ ਹੀ ਆ।
ਕੱਲਾ।
ਹਾਂ, ਦੋ ਦੋ ਭੈਣਾਂ ਦਾ।
ਦੋ ਭਰਾ,
ਹਾਂਜੀ
ਨਹੀਂ, ਭੈਣਾਂ ਦੋ ਆ ਜੀ, ਭਰਾ।
ਦੋ ਭੈਣਾਂ ਦਾ ਜਾਣੀ ਕਿ ਇੱਕ ਭਰਾ ਸੀ।
ਹਾਂ ਹਾਂਜੀ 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 ਹਾਂਜੀ।
ਅੱਜ ਜਾਣੀ ਕਿ ਪਰਿਵਾਰ ਦਾ ਜਿਹੜਾ ਚਿਰਾਗ ਸੀ ਉਹ ਬੁਝ ਗਿਆ ਜਮੇ।
ਇੱਕ ਮਤਲਬ ਕਿ ਜਿਹੜਾ ਮੁੰਡਾ ਮਰਿਆ ਤੇਰਾਂ ਸਾਲ, ਅਹ, ਉਹਦੇ ਬੇਟੀ ਹੈ ਇੱਕ, ਇੱਕ ਬੇਟਾ ਹੈ, ਉਹਨਾਂ ਦੇ ਦੋ ਬੱਚੇ ਹੈ।
ਹੂੰ ਜੀ
ਉਹ ਬੇਟੇ ਨੂੰ ਵੀ ਦੱਸ ਰਹੇ ਸੀ ਵੀ ਕੋਈ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਖਰੀਦਦੇ ਸੀ।
ਜੀ।
ਉਹ ਮੁੰਡਾ ਜਿਹੜਾ ਅਹ, ਜਿਹਦੀ ਡੈਥ ਹੋਈ, ਉਹ ਨਸ਼ਾ ਨੁਸ਼ਾ ਤਾਂ ਨਹੀਂ ਕਰਦਾ ਸੀ ਜੀ?
ਨੋ ਨੋ, ਕਦੇ ਦੇਖ ਅਸੀਂ ਤਾਂ ਦੇਖਿਆ ਨਹੀਂ ਜੀ।
ਜਿਹੜੇ ਉਹ ਮੁੰਡੇ ਆਏ ਸੀਗੇ, ਉਹ ਨਸ਼ਾ ਨੁਸ਼ਾ ਕਰਦੇ ਸੀਗੇ ਜੀ?
ਉਹ ਤਾਂ ਜੀ ਪਤਾ ਹੀ ਹੈ ਹੁਣ, ਉਹ ਤਾਂ ਕਰਕੇ ਹੀ ਆਉਂਦੇ ਸੀ। ਅੱਜ ਦੀ ਤਾਂ ਰੋਜ਼ ਹੀ ਹੁੰਦਾ ਸੀ, ਰੋਜ਼ ਹੀ ਕਰਦੇ ਸੀ।
ਤੁਸੀਂ ਕਿਵੇਂ ਦੇਖਦੇ ਹੋ ਪਰਿਵਾਰ ਨੂੰ, ਕਿੰਨੇ ਚਿਰ ਤੋਂ ਕਿਹੋ ਜਿਹਾ ਪਰਿਵਾਰ ਹੈ?
ਬਹੁਤ ਮਾੜਾ ਕੰਮ ਹੋਇਆ ਜੀ।
ਹੂੰ
ਇਹਨਾਂ ਨਾਲ ਕੋਈ ਲਾਗਾ ਨਹੀਂ ਸੀ, ਦੇਗਾ ਨਹੀਂ ਸੀ, ਦੂਰ ਘਰ ਸੀਗਾ ਜੀ।
ਹੂੰ
ਬਹੁਤ ਹੀ ਨਜਾਇਜ਼ ਹੋਇਆ।
ਜੀ।
ਹਾਂਜੀ।
ਇੱਕ ਘਰ ਦੇ ਜਾਣੀ ਕਿ ਦੋ ਜੀ ਚਲੇ ਜਾਣੇ, ਜਿਹੜੇ ਕਮਾਊ ਸੀ ਉਹ ਜਾਣੀ ਉਹ ਚਲੇ ਗਏ, ਚਿਰਾਗ ਬੁਝ ਗਿਆ ਜਾਣੀ ਕਿ ਇਸ ਵਕਤ ਘਰ ਦਾ।
ਦੋ ਜੀ ਚਲੇ ਜਾਣੇ, ਕਮਾਊ ਸੀ ਉਹ ਚਲੇ ਗਏ। ਹਾਂਜੀ। ਅੱਜ ਵੀਹ ਸਾਲਾਂ ਨੂੰ ਕਿਤੇ ਅਹ, ਕਮਾਈ ਕਰਨ ਵਾਲਾ ਮੁੰਡਾ ਹੋਊਗਾ ਜੀ।
ਹੂੰ
ਹਾਂਜੀ। ਕਿਵੇਂ ਘਰ ਪ ਤੋਰਨਗੇ ਇਹ?
ਹੂੰ
ਹਾਂਜੀ।
ਪਰਿਵਾਰ ਕਿੱਦਾਂ ਦਾ ਸੀਗਾ ਜੀ ਜਿਹੜੇ ਪ-
ਪਰਿਵਾਰ ਬਹੁਤ ਸ਼ਰੀਫ ਪਰਿਵਾਰ ਸੀਗਾ ਜੀ ਆਮ।
ਜੀ, ਠੀਕ ਹੈ ਜੀ। ਜ਼ਮੀਨ ਜਮੂ ਜਿਹੜੀ ਜ਼ਮੀਨ ਜਮੂਨ ਚੰਗੀ ਸੀ, ਸਾਰਾ ਕੁਝ ਵਧੀਆ ਸੀ, ਕੋਈ ਉਦਾਂ ਦਾ ਕੋਈ?
ਹਾਂ, ਹਰ ਇੱਕ ਨਾਲ ਮਿਲਵਰਤਨ ਸੀਗਾ। ਜ਼ਮੀਨ ਬਸ ਆਹੀ ਜ਼ਿਮੀਂਦਾਰਾਂ ਕੋਲੇ ਜਿਹੜੇ ਪੰਜ ਸੱਤ ਕਿੱਲੇ ਹੁੰਦੇ ਆ ਜੀ, ਇਹ ਜਿਹਾ ਸੀਗਾ ਜੀ ਬਸ।
ਜੀ। ਹੂੰ।
ਹਾਂਜੀ।
ਪਰਿਵਾਰ ਦਾ ਜਿਹੜਾ ਅਹ, ਘਰਾਂ ਦੇ ਵਿੱਚ, ਪਿੰਡ ਦੇ ਵਿੱਚ ਜਿਹੜਾ ਸੁਭਾਅ ਵਧੀਆ ਸੀ, ਵਰਤ ਵਰਤਾਵਾ?
ਵਧੀਆ ਵਧੀਆ ਜੀ, ਬਹੁਤ ਵੱਡੇ ਪਰਿਵਾਰ ਸੀਗੇ। ਬਸ ਹੁਣ ਇੱਕ ਰਿਵਾਜ ਤੁਰ ਗਿਆ ਜੀ ਆ ਕੋਠੀਆਂ ਪਾਉਣ ਦਾ, ਅੱਡੋ ਅੱਡੀ ਹੋ ਗਏ, ਕਿਸੇ ਨੇ ਕਿਸੇ ਖੇਤ ਪਾ ਲਿਆ, ਕਿਸੇ ਨੇ ਕਿਸੇ ਖੇਤ ਪਾ ਲਿਆ ਜੀ।
ਹਾਂ।
ਬਹੁਤ ਵੱਡਾ ਪਰਿਵਾਰ ਹੈ ਜੀ ਇਹਨਾਂ ਦਾ, ਚਾਲੀ ਪੰਜਾਹ ਜੀਨ।
ਜਿਹੜਾ ਜਿਹੜੇ ਬੰਦੇ ਇਹਨਾਂ ਦੇ ਘਰੇ ਆਏ ਸੀ, ਕਤਲ ਕਰਕੇ ਗਏ ਆ, ਉਹ ਉਹਨਾਂ ਦੀ ਕੋਈ ਮਾੜੀ ਮੋਟੀ ਪਹਿਲਾਂ ਜਾਂ ਕੋਈ ਬੋਲ ਚਾਲ ਜਾਂ ਕੋਈ ਵੱਟ ਡੌਲ ਦਾ ਜਾਂ ਪਿੰਡ ਦੇ ਵਿੱਚ ਕਦੇ ਮਾੜੀ ਮੋਟੀ ਗੱਲ ਤੋਂ ਤੂੰ ਤੂੰ ਮੈਂ ਮੈਂ ਹੋਈ ਹੋਵੇ, ਕਿਤੇ ਕੁੱਤੇ ਦਾ ਕੋਈ ਬਹਾਨਾ ਹੋਵੇ?
ਅਸੀਂ ਤਾਂ ਹੁਣ, ਮੈਂ ਤਾਂ ਆਪ ਇੱਧਰਲੇ ਪਾਸੇ ਦੂਰ ਰਹਿਣਾ ਜੀ, ਆਪਾਂ ਨੂੰ ਇੰਨੀ ਗੱਲ ਦਾ ਨਹੀਂ ਪਤਾ।
ਹੂੰ
ਇਹ ਜੀ ਬਹੁਤ ਘਟਨਾ ਘਟੜੀ ਹੈ, ਬਹੁਤ ਮਾੜਾ ਕੰਮ ਹੋਇਆ ਹੈ ਤੇ ਬਹੁਤ ਇਕੱਲਾ ਬੱਚਾ ਸੀਗਾ ਹੈ ਤੇ ਇਹਦਾ ਚਿਰਾਗ ਬੁਝ ਗਿਆ ਤੇ ਇਹ ਅਸੀਂ ਮੰਗ ਕਰਦੇ ਵੱਧ ਤੋਂ ਵੱਧ ਨੂੰ ਸਜ਼ਾ ਦਿੱਤੀ ਜਾਵੇ ਹੈ।
ਹੂੰ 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 ਜੀ।
ਮੇਰੇ ਚਾਚੇ ਦਾ ਮੁੰਡਾ ਸੀਗਾ, ਉਹ ਮੇਰਾ ਚਾਚਾ ਸੀਗਾ।
ਜੀ ਜੀ।
ਹੈਂ, ਬਹੁਤ ਦੁੱਖ ਵਾਲੀ ਗੱਲ ਹੈ। ਕੋਈ ਇਹਨਾਂ ਦੀ ਬੱਟ ਨਹੀਂ ਲੱਗਦੀ, ਕੋਈ ਡੌਲ ਨਹੀਂ ਲੱਗਦੀ।
ਹੂੰ
ਅੱਡੋ ਅੱਡੀ ਬਾਣ ਸੀਗੇ ਇਹਨਾਂ ਦੇ, ਕੁਛ ਨਹੀਂ ਸੀਗਾ।
ਹੂੰ ਜਿਹੜਾ ਕੁੱਤਾ, ਪਹਿਲਾਂ ਕੁੱਤੇ ਦੀ ਸਟਾਰਟਿੰਗ ਦਾ ਪਤਾ ਤੁਹਾਨੂੰ? ਕੁੱਤੇ ਤੋਂ ਜਿਹੜੀ ਗੱਲ ਵਧੀਆ ਸਾਰੀ, ਕਤੂਰੇ ਤੋਂ ਨਹੀਂ ਕਿ ਉਹ ਕੁੱਤਾ ਕਿੱਥੋਂ ਲਿਆਂਦਾ ਤੇ ਉਹਨਾਂ ਨੇ ਕਿੱਥੋਂ ਲਿਆਂਦਾ ਸੀ, ਜਿਹੜਾ ਗੱਲ ਵਧੀਆ ਗੱਲ ਜਿੱਥੋਂ।
ਉਹ ਕੁੱਤਾ ਦਾ ਲੰਡਰ ਕਤੂਰਾ ਜੀ। ਉਹ ਇੱਥੇ ਰੂੜੀਆਂ 'ਚ ਕੁੱਤੀ ਸੂਈ ਹੋਊ ਜੀ, ਕੀ ਉਹਦਾ ਹੋਇਆ ਲੰਡਰ ਕੁੱਤਾ ਹੈ।
ਹਾਂ ਜੀ। ਉਹ ਕੁੱਤਾ ਦਿਨੇ ਵੀ ਲੈਣ ਆ ਸਕਦੇ ਸੀ, ਕਹਿੰਦੇ ਭਾਈ ਸਾਡਾ ਕੁੱਤਾ ਲਿਆਂਦਾ ਸੀ, ਦਿਨੇ ਵੀ ਆ ਸਕਦੇ, ਰਾਤ ਨੂੰ ਕਿਉਂ ਆਏ ਰਾਤ ਨੂੰ?
ਹਾਂ, ਆ ਸਕਦੇ, ਆ ਸਕਦੇ, ਆ ਸਕਦੇ। ਰਾਤ ਨੂੰ ਫਿਰ ਮਾਰਨਾ, ਗੁੰਡਾਗਰਦੀ ਕਰਨਾ ਇਹ।
ਜੀ।
ਹੈਂ, ਗੁੰਡਾਗਰਦੀ ਕਰਨਾ ਇਹ ਵੀ ਮਾਰ ਦਈਏ ਆਪਾਂ, ਤੇ ਮਾਰ ਵੀ ਗਏ।
ਹੂੰ ਜੀ। ਮਾਰਨਾ ਕੋਈ ਦੁਸ਼ਮਣੀ ਹੋਵੇ, ਕੋਈ ਗੱਲਬਾਤ ਹੋਈ ਹੋਵੇ, ਪਹਿਲਾਂ ਤੂੰ ਤੂੰ ਮੈਂ ਹੋਵੇ, ਕਿਸੇ ਬੰਦੇ ਨੂੰ ਮਾਰਨਾ ਤਾਂ ਬਹੁਤ ਵੱਡਾ ਇੱਕ ਪਾਪ ਆ ਇਹ ਤਾਂ।
ਕੋਈ ਦੁਸ਼ਮਣ ਨਹੀਂ, ਨਾ ਨਾ, ਕੋਈ ਨਹੀਂ। ਹਾਂ, ਪਾਪ ਹੈ ਜੀ, ਪਾਪ ਹੈ।
ਤੇ ਉਹ ਆਹੀ ਗੰਡਾਸੇ ਸੋਟੀਆਂ ਜਿਹੜੇ ਲਏ ਹੋ ਸ਼ਖਸ ਮਾਰਨ ਆਏ ਸੀ, ਘਰੇ ਵਾਰ ਕੀਤਾ ਇਸ ਪਰਿਵਾਰ ਤੇ ਕਿ ਉਹ ਆਹ ਜਾਣੀ ਕਿ ਇੱਥੇ ਉਹਨਾਂ ਦੇ ਪ੍ਰੂਫ ਪਏ ਹੋਏ ਨੇ, ਉੱਪਰ ਨਿਸ਼ਾਨੀਆਂ ਲਾ ਦਿੱਤੀਆਂ ਪ੍ਰਸ਼ਾਸਨ ਵੱਲੋਂ। ਉਹਨਾਂ ਦਾ ਉਹ ਡਰਾਈਵਿੰਗ ਲਾਇਸੈਂਸ ਪਤਾ ਨਹੀਂ ਕੀ ਚੀਜ਼ ਆ ਉਹ ਪਿਆ, ਆਧਾਰ ਕਾਰਡ ਪਿਆ, ਇਧਰ ਇੱਕ ਸੋਟੀ ਪਈ ਆ, ਇੱਕ ਇੱਧਰ ਪਈ, ਜਾਣੀ ਕਿ ਦਸ ਜਾਣੀ ਕਿ ਇੱਥੇ ਹਥਿਆਰ ਦੱਸੇ ਜਾ ਰਹੇ ਨੇ ਜਿਹੜੇ ਦਸ ਚੀਜ਼ਾਂ। ਇੱਧਰ ਕੜਾ ਪਿਆ, ਪਿੱਛੇ ਕੈਮਰਾ ਮੈਨੂੰ ਕਹਿਣਾ ਦਿਖਾ ਦੇ ਕੈਮਰੇ ਦੀਆਂ ਤਸਵੀਰਾਂ, ਇਹ ਕੈਮਰਾ ਪਿਆ, ਕਾਫੀ ਸਮਾਨ ਜਾਣੀ ਕਿ ਉਹਨਾਂ ਦਾ ਇੱਥੇ ਰਹਿ ਗਿਆ। ਪ੍ਰਸ਼ਾਸਨ ਨੇ ਹੁਣ ਇਹ ਤੇ ਨਿਸ਼ਾਨੀਆਂ ਲਾ ਦਿੱਤੀਆਂ, ਪ੍ਰਸ਼ਾਸਨ ਵੀ ਪਹੁੰਚਿਆ, ਨਗਰ ਵੀ ਪਹੁੰਚਿਆ ਕਿ ਪਰਿਵਾਰ ਦੇ ਨਾਲ ਬੜੀ ਦੁਖਦਾਈ ਗੱਲ ਹੋਈ ਹੈ, ਪਰਿਵਾਰ ਦੇ ਦੋ ਜੀ ਚਲੇ ਜਾਣੇ।
ਇਹ ਮੇਰੇ ਜੀਜਾ ਜੀ ਸੀਗੇ ਜੀ ਅਤੇ ਉਹ ਇਹਨਾਂ ਦੇ ਡੈਡੀ ਸੀਗੇ ਮੰਦਰ ਸਿੰਘ ਜੀ ਅਤੇ ਬਾਈ ਦਾ ਨਾਮ ਅਮਰੀਕ ਸਿੰਘ ਸੀਗਾ ਜੀ।
ਜੀ ਜੀ ਜੀ।
ਇਹ ਇੱਕ ਬਸ ਵੀ ਮੰਨ ਲਓ ਕੁੱਤੇ ਨੂੰ ਲੈ ਕੇ ਵੀ ਉਹ ਕਿਸੇ ਨੇ ਕੁੱਤਾ ਇਹਨਾਂ ਨੂੰ ਦੇ ਤਾ, ਉਹ ਦੂਜੇ ਪਾਰਟੀ ਨੂੰ ਵੀ ਕਹਿ ਤਾ ਜਿਹੜੀ ਉਹ ਆਈ ਸੀਗੀ ਮੰਨ ਲਓ, ਉਹਨਾਂ ਨੂੰ ਵੀ ਕਹਿ ਤਾ ਵੀ ਭਾਈ ਤੁਸੀਂ ਲੈ ਜਿਓ ਹੈ ਨਾ।
ਹੂੰ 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 ਹੂੰ
ਉਹ ਇਹਨਾਂ ਦੇ ਘਰੋਂ ਚੱਕਣ ਆਉਂਦੇ ਆ ਜੀ, ਵੀ ਮੰਨ ਲਓ ਅਸੀਂ ਧੱਕੇ ਨਾਲ ਲੈ ਕੇ ਜਾਣਾ ਹੈਗਾ।
ਹੂੰ ਹੂੰ
ਚਲੋ ਇਹ ਮਾਸੜੀ ਜੀ ਨੇ ਕਹਿ ਵੀ ਦਿੱਤਾ ਸੀਗਾ ਵੀ ਚਲੋ ਭਾਈ ਤੁਸੀਂ ਲੈ ਜਾਓ, ਲੈ ਜਿਓ ਸੁਬਾਹ, ਕੋਈ ਗੱਲ ਨਹੀਂ, ਤੁਸੀਂ ਵੀ ਦੋ ਬੰਦੇ ਆਉਣਗੇ ਸੁਬਾਹ ਲੈ ਜਿਓ ਤੁਸੀਂ ਹੈ ਨਾ।
ਹੂੰ ਹੂੰ
ਅਤੇ ਉਹ ਮੰਨ ਲਓ ਜੀ ਨਸ਼ੇੜੀ ਸੀਗੇ ਜਿਨ੍ਹਾਂ ਤੋਂ ਸਾਰਾ ਪਿੰਡ ਹੀ ਤੰਗ ਹੈ ਹੈ ਨਾ।
ਹੂੰ ਹੂੰ
ਅੱਠ ਤੋਂ ਦਸ ਬੰਦੇ ਸੀਗੇ ਅਤੇ ਵੀ ਮੰਨ ਲਓ ਵੀ ਬਹੁਤ ਜ਼ਿਆਦਾ ਨਸ਼ੇੜੀ ਆ ਉਹ, ਚਿੱਟੇ ਦੇ ਸਮਗਲਰ ਆ ਪੂਰੇ ਜੀ ਉਹ ਹੈ ਨਾ।
ਹੂੰ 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 ਹੂੰ
ਅਤੇ ਬਸ ਉਹਨਾਂ ਨੇ ਦੇਖੀ ਕੁਛ ਨਹੀਂ, ਆ ਕੇ ਮੰਨ ਲਓ ਘਰੋਂ ਖਿੱਚ ਲਏ ਹੈ ਨਾ।
ਜੀ। ਹੂੰ
ਖਿੱਚ ਕੇ ਵੀ ਮੰਨ ਲਓ ਇੱਥੇ ਲਿਆ ਕੇ ਉਹਨਾਂ ਦੇ ਰਾੜਾਂ ਜਾਂ ਕੁਝ ਵੀ ਤਿੱਖੇ ਸੰਦ ਵੀ ਇਕੱਲੇ ਸਿਰ 'ਚ ਹੀ ਸੱਟਾਂ ਮਾਰੀਆਂ ਜ਼ਿਆਦਾ ਜੀ।
ਹੂੰ ਜੀ।
ਅਤੇ
ਉਹ ਹਥਿਆਰ ਪਹਿਲਾਂ ਨਾਲ ਚੱਕੀ ਫਿਰਦੇ ਸੀਗੇ ਜੀ?
ਹਾਂਜੀ ਹਾਂ, ਹਥਿਆਰ ਉਹਨਾਂ ਦੇ ਕੋਲੇ ਸੀਗੇ ਜੀ ਪਹਿਲਾਂ,
ਹੂੰ
ਅੱਛਾ ਜੀ।
ਸਾਰੇ ਹਥਿਆਰ ਉਹਨਾਂ ਦੇ ਕੋਲੇ ਸੀ। ਅਤੇ ਮਾਸੜੀ ਜੀ ਦੀ ਮੰਨ ਲਓ ਉੱਧਰਲੀ ਸਾਈਡ ਡੈਥ ਹੋਈ ਹੈ ਜੀ, ਅਤੇ ਬਾਈ ਵੀ ਮੰਨ ਲਓ ਇੱਥੇ ਪੂਰੇ ਹੋ ਹੀ ਚੁੱਕੇ ਸੀ, ਉਹਨਾਂ ਦਾ ਕੋਈ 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 ਸਾਹ ਸੀਗਾ ਜੀ ਉੱਥੇ ਮੰਨ ਲਓ।
ਹੂੰ ਜੀ। ਜ਼ਿਆਦਾ ਵਾਰ ਸਿਰ ਤੇ ਹੀ ਕਰੇ ਉਹਨਾਂ ਨੇ?
ਹਾਂਜੀ ਹਾਂ, ਜ਼ਿਆਦਾ ਵਾਰ ਸਿਰ 'ਤੇ ਸੀਗੇ ਜੀ।
ਜੀ।
ਹਾਂਜੀ, ਮੰਨ ਲਓ ਬੱਚੇ ਦੇ ਮਾਰਨ ਲੱਗੇ ਆ ਅਤੇ ਉਹ ਮਾਤਾ ਕੋਲੇ ਸੀਗੇ ਜੀ, ਉਹਨਾਂ ਨੇ ਬੱਚੇ ਨੂੰ ਤਾਂ ਸਾਈਡ 'ਤੇ ਕਰਤਾ ਅਤੇ ਮਾਤਾ ਦੇ ਬਾਂਹ 'ਤੇ ਲੱਗ ਗਿਆ ਜੀ।
ਹੂੰ ਜੀ।
ਹਾਂਜੀ ਹਾਂ, ਸਾਡਾ ਪਿੰਡ ਕੋਟਸ਼ਮੀਰ ਹੈ ਜੀ, ਅਤੇ ਬਸ ਅਸੀਂ ਸਿਰਫ ਕੋਈ ਦੋ ਚਾਰ ਮਿੰਟ ਦੇ ਵਕਫੇ ਨਾਲ ਹੀ ਇੱਥੇ ਆ ਗਏ ਜੀ।
ਜੀ। ਜਿਹੜੇ ਦੋਸ਼ੀ ਆ ਉਹ ਅਰੈਸਟ ਕਰ ਲਏ ਪੁਲਿਸ ਨੇ?
ਹਾਂਜੀ, ਮੰਨ ਲਓ ਦੋ ਕੇ ਤਿੰਨ ਕਹਿੰਦੇ ਆ ਜੀ,
ਕੁਛ ਕਰੇ ਆ ਜੀ ਹਜੇ, ਕੁਛ ਰਹਿੰਦੇ ਆ।
ਹਾਂਜੀ।
ਮੰਨ ਲਓ।
ਕੁਛ ਘਰੇ ਆ ਜੀ, ਕੁਛ ਰਹਿੰਦੇ ਆ ਹਜੇ।
ਹਾਂ, ਦੋ
ਹੂੰ
ਕੁਛ ਤਾਂ ਦੋ ਕੀ ਕਰਿਆ, ਚਾਰ ਪੰਜ ਜਾਣੇ ਹਜੇ ਹੋਰ ਰਹਿੰਦੇ ਆ।
ਤਿੰਨ ਕਰੇ।
ਜੀ।
ਇਹ ਇਕੱਲੇ ਬੰਦੇ ਤਾਂ ਕਰ ਨਹੀਂ ਸਕਦਾ ਜੀ, ਪੰਜ ਸੱਤ ਬੰਦਿਆਂ ਦਾ ਗਰੋਹ ਸੀ।
ਹੂੰ ਹੂੰ ਹੂੰ
ਚਿੱਟੇ ਦੇ ਪੂਰੇ ਭਰਪੂਰ ਸੀ ਜੀ। ਸਾਰਾ ਪਿੰਡ ਇਹ ਕਹਿੰਦੇ ਵੀ ਤੰਗ ਪਰੇਸ਼ਾਨ ਕਰ ਛੱਡਿਆ ਇਹਨਾਂ ਨੇ, ਤੇ ਵੀ ਬਹੁਤ ਜ਼ਿਆਦਾ ਇਹਨਾਂ ਨੇ ਵੀ ਇਹ ਘਟਨਾ ਕਰੀ, ਬਹੁਤ ਜ਼ਿਆਦਾ ਮਾੜੀ ਗੱਲ ਕਰੀ।
ਹੂੰ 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 ਜੀ ਜੀ।
ਤੇ ਬੱਚਿਆਂ ਨੂੰ ਕੀ ਕੁਛ ਹੀ ਆਈ ਜਾਂਦਾ ਮੂਹਰੇ, ਕਿਸੇ ਨੂੰ ਨਹੀਂ ਛੱਡਦੇ ਸੀ ਜੀ, ਇੰਨੇ ਨਸ਼ੇ ਦੇ ਭਰਪੂਰ ਹੋ ਗਏ।
ਹੂੰ ਹੂੰ ਜਦੋਂ ਬੰਦਾ ਧਾਕ ਹੀ ਆ ਗਿਆ।
ਹਾਂਜੀ ਹਾਂ, ਇਹ ਤਾਂ ਸਰਕਾਰ ਮੂਹਰੇ ਇਹੀ ਕਰਦੇ ਆ ਬੇਨਤੀ ਵੀ ਇਹਨਾਂ ਨੂੰ ਸਖਤ ਸਖਤ ਕਾਰਵਾਈ, ਤੇ ਜਿਹੜੀ ਇੱਕ ਵਕੀਲਾਂ ਨੂੰ ਬੇਨਤੀ ਕਰਦੇ ਆ ਚਿੱਟੇ ਵਾਲਿਆਂ ਦਾ ਤੁਸੀਂ ਵੀ ਖੁਸ਼ੀ ਇਹਨਾਂ ਦਾ ਤੁਸੀਂ ਜ਼ਮਾਨਤਾਂ ਲਿਆ ਕਰੋ, ਵੀ ਇਹਨਾਂ ਨੂੰ ਹੱਥ ਬੰਨ੍ਹ ਕੇ ਵੀ ਪੁਲਿਸ ਵੀ ਜ਼ੋਰ ਲਾਉਂਦੀ ਚਿੱਟੇ ਵਾਲੇ ਫੜਦੇ, ਵੀ ਖੁਸ਼ੀ ਤੋਂ ਜ਼ਮਾਨਤਾਂ ਪਿੰਡ ਵਾਲਿਆਂ ਨੂੰ ਬੇਨਤੀ ਹੈ ਵੀ ਇਹਨਾਂ ਚਿੱਟੇ ਵਾਲਿਆਂ ਦੇ ਤੁਸੀਂ ਜ਼ਮਾਨਤਾਂ ਨਾ ਲਿਆ ਕਰੋ, ਇਹ ਬੇਨਤੀ।
ਹੂੰ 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 ਜਿਹੜੇ ਕਾਨੂੰਨ ਵਿਵਸਥਾ ਵੀ ਕਿਤੇ ਨਾ ਕਿਤੇ ਕਮਜ਼ੋਰ ਹੁੰਦੀ ਦਿਸਦੀ ਹੈ ਪੰਜਾਬ ਦੇ ਵਿੱਚ, ਦਿਨੋਂ ਦਿਨ ਜਿਹੜੇ ਵਾਰਦਾਤਾਂ ਘੱਟ ਨਹੀਂ ਰਹੀਆਂ, ਵੱਧ ਰਹੀਆਂ। ਤੁਸੀਂ ਵੇਖੋ ਰੋਜ਼ ਦੀਆਂ ਜਿਹੜੇ ਕਿ ਚਾਰ ਪੰਜ ਵਾਰਦਾਤਾਂ ਹੁੰਦੀਆਂ ਹੁੰਦੀਆਂ ਦਿਨ ਦਿਹਾੜੇ। ਪਹਿਲਾਂ ਹੁੰਦੀਆਂ ਸੀ ਕੁਝ ਰਾਤ ਨੂੰ ਹੁੰਦੀਆਂ ਸੀ, ਹੁਣ ਤਾਂ ਦਿਨ ਦਿਹਾੜੇ ਸ਼ਰੇਆਮ ਹੋਈ ਜਾਂਦੀਆਂ।
ਪਰ ਚਿੱਟੇ ਦਾ ਕਰਕੇ ਹੀ ਹੈ ਜੀ, ਚਿੱਟੇ ਦੇ ਭਰਪੂਰ ਹੋਈ ਜਾਂਦੇ, ਚਿੱਟਾ ਆਮ ਮਿਲੀ ਜਾਂਦਾ ਜੀ, ਤੇ ਤਾਂ ਕਰਕੇ ਹੁਣ ਹੋ ਹੋਣਗੇ ਜੀ ਜਦੋਂ।
ਹੂੰ ਹੂੰ ਜੀ। ਕੀ
ਕੀ ਸ- ਸਰਕਾਰ ਕੀ ਸਰਕਾਰਾਂ ਨੇ ਠੱਲ ਨਹੀਂ ਪਾਈ ਇਹ ਚਿੱਟੇ ਤੇ?
ਹਾਂ, ਠੱਲ ਪਈ ਨਹੀਂ ਜੀ, ਪਈ ਹੋਵੇ ਤਾਂ ਫਿਰ ਤਾਂ ਰੁਕੀ ਜਾਵੇ ਜੀ ਕੰਮ।
ਹੂੰ ਹੁਣ ਪ੍ਰਸ਼ਾਸਨ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਤੇ ਸਾਨੂੰ ਕਹਿੰਦੇ ਵੀ ਰੈਸਟ ਕਰ ਲੈਂਦੇ ਹਾਂ, ਅਸੀਂ ਆਖਿਆ ਵੀ ਉਹਨਾਂ ਚਿਰ ਅਸੀਂ ਵੀ ਲਾਸ਼ਾਂ ਸ਼ਿਕਾਰ ਨਹੀਂ ਕਰਦੇ ਜਿੰਨਾ ਚਿਰ ਸਾਡਾ ਬੰਦਿਆਂ ਨੂੰ ਰੈਸਟ ਨਹੀਂ ਕਰਦੇ, ਪੰਜ ਸੱਤ ਬੰਦੇ ਆ।
ਜੀ।
ਹਾਂ ਹਾਂਜੀ, ਉਹ ਹੋ ਗਿਆ ਜੀ, ਹਜੇ ਘੰਟਾ ਕੁ ਲੱਗੂਗਾ ਆਉਣ ਤੇ।
ਪੋਸਟਮਾਰਟਮ ਹੋ ਗਿਆ ਜੀ? ਜਿਹੜੀ ਡੈੱਡ ਬੋਡੀਆਂ ਜਾਣੀ ਕਿ ਉਹ ਘਰੇ ਲਿਆਂਦੀਆਂ ਹੁਣ ਤੇ ਉੱਥੇ ਪਕਾ
ਨਹੀਂ ਲਿਆਂਦੀਆਂ ਨਹੀਂ, ਹਜੇ ਆ ਰਹੀਆਂ ਜੀ, ਘੰਟਾ ਲੱਗੂਗਾ।
ਜੀ। ਜਿੰਨਾ ਚਿਰ ਤੁਹਾਡਾ ਕਹਿਣ ਦਾ ਭਾਵ ਇਹ ਆ ਵੀ ਜਿੰਨਾ ਚਿਰ ਉਹ ਬੰਦੇ ਜਿਹੜੇ ਤੁਸੀਂ ਲਿਖਾਏ ਆ, ਕਿੰਨੇ ਬੰਦੇ ਲਿਖਾਏ ਆ ਵਿੱਚ?
ਉਹ ਹੋਣਗੇ ਸੱਤ ਬੰਦੇ ਤਾਂ ਹੋਣਗੇ ਹੋਣਗੇ ਨਾਲ ਜੀ।
ਸੱਤ ਬੰਦੇ। ਸੱਤ ਸੱਤਾਂ ਚੋਂ ਕਿੰਨੇ ਫੜੇ ਗਏ?
ਹਾਂ, ਸੱਤ ਬੰਦੇ ਹਜੇ ਤਿੰਨ ਕੀ ਫੜੇ ਗਏ ਆ ਜੀ।
ਤਿੰਨ ਫੜੇ ਗਏ ਆ।
ਹਾਂ,
ਤੁਸੀਂ
ਨਾਮ ਕੀ ਕੀ ਉਹਨਾਂ ਦਾ ਜੀ?
ਨਾਮ ਤਾਂ ਇੰਨੇ ਜਾਣਦੇ।
ਚਲੋ ਜਿਹੜੇ ਹੁਣ ਬਾਕੀ ਚਾਰ ਰਹਿ ਗਏ, ਤੁਸੀਂ ਕਹਿੰਦੇ ਵੀ ਉਹ ਵੀ ਅਰੈਸਟ ਕਰੋ ਫੇਰ ਅਸੀਂ ਸੰਸਕਾਰ ਕਰਾਂਗੇ ਜੀ।
ਹਾਂ, ਫਿਰ ਸ਼ਿਕਾਰ ਕਰਾਂਗੇ।
ਉਹ ਤਦ ਤੱਕ ਸੰਸਕਾਰ ਨਹੀਂ ਕਰਦੇ ਤੁਸੀਂ ਜੀ।
ਹਾਂਜੀ ਹਾਂ।
ਪਰਿਵਾਰ ਦਾ ਕਹਿਣਾ ਹੈ ਕਿ ਜਿਹੜੇ ਦੋਸ਼ੀ ਹੈ ਉਹ ਸੱਤ ਲਿਖਾਏ ਗਏ ਪਰਿਵਾਰ ਵੱਲੋਂ, ਜਿਨ੍ਹਾਂ ਨੇ ਜਾਣੀ ਕਿ ਘਰੇ ਆ ਕੇ ਪਰਿਵਾਰ ਦੇ ਉੱਤੇ ਅਟੈਕ ਕੀਤਾ, ਕਤਲ ਕੀਤਾ ਇੱਕ ਬੱਚੇ ਦੇ ਬਾਪ ਦਾ, ਇੱਕ ਉਹਦੇ ਦਾਦਾ ਜੀ ਦਾ, ਤੇ ਮਾਤਾ ਦੇ ਵੀ ਸੱਟ ਲੱਗੀ ਹੈ। ਅਸੀਂ ਉਹਨਾਂ ਚਿੱਕ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿੱਕ ਸੱਤੇ ਦੇ ਸੱਤੇ ਦੋਸ਼ੀ ਫੜੇ ਨਹੀਂ ਜਾਂਦੇ। ਅਸੀਂ ਉਹਨਾਂ ਚਿੱਕ ਜਾਣੀ ਕਿ ਜਿਹੜੇ ਡੈਡੀ ਬੋਡੀਆਂ ਆਦੇ ਘਰੇ ਰੱਖਾਂਗੇ। ਕੀ ਅਗਲੀ ਕਾਰਵਾਈ ਹੁੰਦੀ ਹੈ ਉਹ ਤਾਂ ਪ੍ਰਸ਼ਾਸਨ ਨੂੰ ਪਤਾ ਹੈ। ਤੇ ਨਵੀਂ ਵੀਡੀਓ ਦੇ ਨਾਲ ਫਿਰ ਮਿਲਦੇ ਆਪਾਂ, ਇਜਾਜ਼ਤ ਦਿਓ।